ਬਾਹਰਲਾ ਕੈਂਡੀਡੇਟ ਤੁਸੀਂ ਆਪ ਅੰਦਾਜ਼ਾ ਲਾਓ, ਉਹ ਬਾਹਰਲੇ ਤੋਂ ਜਦੋਂ ਆਉਂਦੇ ਹੁੰਦੇ ਆ, ਉਹ ਕੀ ਕਰਦੇ ਹੁੰਦੇ ਆ? ਉਹ ਸਿਰਫ ਕੁਝ ਪਾਰਕਾਂ 'ਚ ਸੈਰ ਕਰਨਗੇ ਸਵੇਰੇ ਸਵੇਰੇ, ਕੁਛ ਵੱਡੇ ਵੱਡੇ ਘਰਾਨਿਆਂ ਦੇ ਕੋਲ ਜਾਣਗੇ ਕਿਉਂਕਿ ਉਰੇ ਚੰਗਾ ਇੰਡਸਟਰੀ ਆ, ਚੰਗਾ ਫੰਡ ਇਕੱਠਾ ਹੋ ਜਾਏਗਾ, ਚੰਗਾ ਇੰਜੋਏ ਕਰਨਗੇ ਤੇ ਉਹਨਾਂ ਦੇ ਪਾਰਟੀ ਦੇ ਲੀਡਰ ਬਾਹਰੋਂ ਆਉਣਗੇ, ਉਹਨਾਂ ਦੀ ਉਰੇ ਚੰਗੀ ਦੇਖਭਾਲ, ਵੱਡੇ ਵੱਡੇ ਫਾਰਮ ਹਾਊਸ ਜਿਹੜੇ ਆ ਉਹਨਾਂ ਨੂੰ ਮਿਲ ਜਾਣਗੇ।
ਅੰਕਲ ਜੀ, ਕੀ ਹਾਲ ਹੈ? ਮੈਂ ਰਾਜਾ ਵੜਿੰਗ ਜੀ। ਤਗੜੇ ਹੋ, ਧਿਆਨ ਰੱਖਿਓ। ਮੈਂ ਕਿਹਾ ਚਲੋ ਸੈਰ ਦੇ ਬਹਾਨੇ ਸਾਰਿਆਂ ਨੂੰ ਦਰਸ਼ਨ। ਸੈਰ ਇੱਕ ਵੈਸੇ ਤਾਂ ਮੈਂ ਸੈਰ ਰੋਜ਼ ਕਰਦਾ ਹਾਂ, ਲੇਕਿਨ आज सैर करने के बहाने आपसे मुलाकात करेंगे।
ये भी मुलाकात ना हो तो कोई पहचानेगा कैसे?
धीरे धीरे कर लूंगा पहचान। बंदा अच्छा हूँ।
ये तो मैंने पता है।
ਤੁਹਾਡੇ ਆਉਣ ਨਾਲ ਹਵਾ ਹੀ ਬਦਲ ਗਿਆ। ਅੱਛਾ ਜੀ,
ਚੱਲ ਯਾਰ।
ਆਂਟੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ, ਰਾਜਾ ਵੜਿੰਗ। ਬਾਬਾ ਕੀ ਹਾਲ ਹੈ? ਰਾਜਾ ਵੜਿੰਗ। ਧਿਆਨ ਰੱਖਿਓ।
ਤੁਹਾਡੇ ਚਰਨਾਂ 'ਚ ਹੈਗੇ ਆ।
ਮੇਰੇ ਚਰਨਾਂ 'ਚ ਨਹੀਂ ਹੈ, ਮੇਰੇ ਦਿਲ 'ਚ ਹੈ।
ਮੈਂ ਕਿਹਾ ਧਾਮੀ ਸਾਹਿਬ ਗਾਇਬ ਹੋ ਗਏ।
ਨੰਗੇ ਪੈਰੀਂ ਕਿਉਂ ਤੁਰਦੇ?
ਘਾਟ ਤੁਰਦੇ ਆ ਨਾ ਜੀ ਨੰਗੇ ਪੈਰੀ। ਨਹੀਂ ਨਹੀਂ, ਮੈਂ ਤਾਂ ਦੇਖਣ ਆਇਆ ਸੀ, ਮੇਰਾ ਉਹ ਲੱਗਾ ਹੈ।
ਭਾਜੀ ਸਾਡੇ ਬੀਬੀ ਸਾਹਿਬ।
ਰਾਜੇ ਵੜਿੰਗ ਨੂੰ ਆਸ਼ੀਰਵਾਦ ਦੇਣਾ।
ਮੈਂ ਪਹਿਲੀ ਵਾਰ ਦੇਖਿਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਂ ਦੇਖਣ ਆਇਆ ਸੀ, ਮੈਂ
ਹੋਰ ਠੀਕ ਠਾਕ ਹੋ? ਧਿਆਨ ਰੱਖਿਓ ਜੀ ਮੇਰਾ ਪਲੀਜ਼। ਚਲੋ ਪਰਿਵਾਰ ਤਾਂ ਹੈ, ਬਟ
ਨਾਲ ਹੀ ਆ ਸਾਰੇ। ਹਾਂ, ਸਾਰੇ ਪਰਿਵਾਰ।
ਕਾਂਗਰਸ ਨੂੰ ਵੋਟ ਦਿਓ ਜੋ ਫਿਰ ਥੋੜਾ ਜਿਹਾ ਲੁਧਿਆਣੇ ਦੀ ਤਰੱਕੀ ਦੀ ਗੱਲ ਕਰਾਂਗੇ। ਹੋਰ ਘਰ ਪਰਿਵਾਰ ਸਭ ਠੀਕ ਹੈ? ਮੈਨੂੰ ਲੱਗਦਾ ਗੱਲਾਂ ਜ਼ਿਆਦਾ ਹੁੰਦੀਆਂ, ਸੈਰ ਘੱਟ ਹੁੰਦੀ ਹੈ ਇੱਥੇ।
ਸਾਰੇ ਕੰਮ ਹੁੰਦੇ ਆ।
ਕੀ ਹਾਲ ਹੈ ਜੀ ਅੰਕਲ?
ਕੀ ਹਾਲ ਹੈ?
ਬੈਠ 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 ਕਰਾ ਲਓ, ਕਰਾ ਲਓ।
ਘਰ ਵਰਣ
ਕੀ ਹਾਲ ਹੈ ਤੁਹਾਡਾ? ਸੈਰ ਕੀਤੀ ਕਿੰਨਾ ਚਿਰ?
ਕਰਦੇ ਕਰਦੇ।
ਚਾਰ ਗੇੜੇ ਬਸ।
ਬਸ ਅੱਜ ਪਹਿਲੇ ਹੀ ਦਿਨ ਆਇਆ।
ਅੱਜ ਪਹਿਲਾ ਦਿਨ, ਪਹਿਲਾ ਦਿਨ ਕਿਉਂ ਆਏ? ਡੇਲੀ ਨਹੀਂ ਕਰਦੇ ਕਿਉਂ?
ਨਹੀਂ, ਮੈਂ ਅੱਜ ਹੀ ਆਈ ਹਾਂ। ਵੈਸੇ ਹੀ ਮਤਲਬ ਤਬੀਅਤ ਠੀਕ ਨਹੀਂ ਸੀ।
ਅੱਛਾ, ਪਰ ਸੈਰ ਕਰਨ ਨਾਲ ਕਈ ਬਿਮਾਰੀਆਂ ਠੀਕ ਹੋ ਜਾਂਦੀਆਂ। ਹੋਰ ਸੁਣਾਓ, ਸਿਹਤ
ਵੀਡੀਓ ਬਣਾ ਲਓ।
ਘਰੇ ਪਰਿਵਾਰ ਸਭ ਠੀਕ ਹੈ?
ਪਰਿਵਾਰ ਹੀ ਆ ਸਾਰਾ।
ਅੱਛਾ, ਲੱਤ ਥੋੜਾ ਧਿਆਨ ਰਹਿੰਦਾ।
ਚਰਬੀ ਘਟਦੀ ਹੈ ਜੀ ਪੇਟ ਦੀ।
ਪੇਟ ਦੀ ਨਹੀਂ ਆਵਾ ਲੱਗਾ। ਵੈਸੇ ਚੰਗਾ ਹੈ। ਬਾਊ ਜੀ ਧਿਆਨ ਰੱਖਿਓ, ਬ੍ਰਦਰ ਧਿਆਨ ਰੱਖਿਆ। ਬਾਕੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਉਹ ਲਾਤਾ ਬਾਈ ਕੇ ਮਾਈਕ।
ਫਿਰ ਮੈਂ ਉੱਥੇ ਸੈਰ ਕਰਦਾ।